ਹੈਲੋ ਜੀ, knitting bunai ਤੇ crochet di duniya 'ਚ ਤੁਹਾਡਾ ਸਵਾਗਤ ਹੈ। ਤਾਂ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਨਵਾਂ ਚੀਜ਼, ਨਵਾਂ ਤਰੀਕਾ ਕੁੰਡੇ ਬੰਦ ਕਰਨ ਦਾ। ਮੋਢੇ ਦੀ ਆਪਾਂ ਕਟਾਈ ਪਾਉਂਦੇ ਆ, ਦੇਖੋ ਕੀ ਤੁਸੀਂ ਵੀ ਇੱਦਾਂ ਹੀ ਮੋਢੇ ਦੀ ਕਟਾਈ ਪਾਉਂਦੇ ਤਾਂ ਤੁਹਾਡੇ ਵੀ ਇੱਦਾਂ ਪੌੜੀਆਂ ਜਿਹੀ ਬਣ ਕੇ ਆ ਜਾਂਦੀਆਂ। ਦੇਖੋ ਜਿੱਦਾਂ ਇਹ ਪੌੜੀਆਂ ਜਿਹੀ ਬਣ ਕੇ ਆਈਆਂ, ਦੇਖੋ ਇੱਦਾਂ ਆ ਦੇਖੋ। ਤਾਂ ਕੀ ਇਹ ਤਰੀਕਾ ਠੀਕ ਹੈ? ਤਾਂ ਅੱਜ ਦੀ ਵੀਡੀਓ ਸਾਡੀ ਇਹਦੇ ਬਾਰੇ ਹੀ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਆਪਾਂ ਦੇਖਾਂਗੇ ਕਿ ਇਹ ਵਾਲਾ ਤਰੀਕਾ ਪਰਫੈਕਟ ਹੈ ਕਿ ਨਹੀਂ। ਪਹਿਲਾਂ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੌਣ ਇੱਦਾਂ ਕਟਾਈ ਪਾਉਂਦਾ ਤੇ ਉਹਦੇ ਇੱਦਾਂ ਬਣ ਕੇ ਆਉਂਦੇ ਨੇ ਤੇ ਇਹਦੇ ਨਾਲ ਤੁਹਾਨੂੰ ਕੀ ਨੁਕਸਾਨ ਹੁੰਦਾ। ਸ਼ਾਇਦ ਤੁਸੀਂ ਦੇਖੇ ਹੋਣਾ, ਅਗਰ ਤੁਸੀਂ knitting ਕਰਦੇ ਹੋ ਤੁਹਾਨੂੰ। ਦੇਖੋ ਅਗਰ ਆਪਾਂ ਇੱਦਾਂ ਕਟਾਈ ਪਾਉਂਦੇ ਹਾਂ ਤਾਂ ਦੇਖੋ ਇੱਦਾਂ ਕੁੰਡੇ ਇੱਦਾਂ ਉੱਪਰ ਨੀਚੇ, ਮੀਨਸ ਕਿ ਪੌੜੀਆਂ ਜਿਹੇ ਬਣ ਜਾਂਦੀਆਂ ਨੇ। ਇਹਦੇ ਨਾਲ ਕੀ ਹੁੰਦਾ, ਇੱਕ ਤੁਸੀਂ ਜਦੋਂ ਸਿਲਾਈ ਕਰੋਗੇ ਤਾਂ ਸਿਲਾਈ ਪਰਫੈਕਟ ਨਹੀਂ ਆਊਗੀ, ਕਿਉਂਕਿ ਆ ਦੇਖੋ ਨਾ ਕਿਤੇ ਉੱਚਾ ਨੀਚੇ, ਕਿਤੇ ਉੱਚਾ ਨੀਚਾ। ਹਾਂ, ਅਗਰ ਅਸੀਂ ਮੋਢੇ ਤੇ ਕੁੰਡੇ ਇੱਦਾਂ ਕਟਾਏ, ਅਸੀਂ ਮੋਢੇ ਚੁੱਕਾਂਗੇ ਤਾਂ ਵੀ ਸਾਨੂੰ ਕੀ ਹੋਊਗਾ ਕਿ ਕੁੰਡੇ ਇੱਥੋਂ ਇੱਦਾਂ ਨੀਚੇ ਤੋਂ ਚੁੱਕਣਾ ਪਊਗਾ, ਫਿਰ ਅਸੀਂ ਇੱਥੋਂ ਨੀਚੇ ਤੋਂ ਇੱਦਾਂ ਜਾਵਾਂਗੇ, ਫਿਰ ਨੀਚੇ ਤੋਂ ਇੱਦਾਂ ਜਾਵਾਂਗੇ, ਤਾਂ ਸਾਡੇ ਕੁੰਡੇ ਬਰਾਬਰ ਆਉਣਗੇ। ਤੇ ਇਹ ਪੌੜੀਆਂ ਵਾਲੀ ਕਟਾਈ, ਮਤਲਬ ਕਿ ਜਿੱਦਾਂ ਇਹ ਪੌੜੀਆਂ ਜੇ ਬਣਦੀਆਂ ਆਉਂਦੀਆਂ ਅਗਰ ਤੁਹਾਡੀ ਕਟਾਈ ਦੇ ਵਿੱਚ, ਤਾਂ ਇਹ ਤੁਹਾਡੀ ਕਟਾਈ ਪਰਫੈਕਟ ਨਹੀਂ ਹੈ। ਤਾਂ ਫਿਰ ਕਿਹੜੀ ਕਟਾਈ ਪਰਫੈਕਟ ਹੋਊਗੀ? ਤਾਂ ਫਿਰ ਅੱਜ ਦੇ ਵੀਡੀਓ 'ਚ ਆਪਾਂ ਕਰਨ ਕੀ ਜਾ ਰਹੇ ਹਾਂ, ਇਹੀ ਸਿੱਖਣ ਜਾ ਰਹੇ ਹਾਂ ਵੀ ਇੱਦਾਂ ਦੀ ਕਟਾਈ ਅਗਰ ਤੁਸੀਂ ਕਰਦੇ ਹੋ ਤਾਂ ਇਹਨੂੰ ਨਾ ਕਰੋ। ਤਾਂ ਮੈਂ ਤੁਹਾਨੂੰ ਇੱਕ ਜਿਹੜਾ ਤਰੀਕਾ ਦੱਸਣ ਜਾ ਰਹੀ ਹਾਂ, ਤੁਸੀਂ ਉਹ ਨਾਲ ਕਟਾਈ ਕਰੋ, ਉਹਦੇ ਨਾਲ ਤੁਹਾਡਾ ਬਿਲਕੁਲ ਹੀ ਇੱਦਾਂ ਰਾਊਂਡ ਸ਼ੇਪ ਆਏਗੀ ਤੇ ਤੁਹਾਨੂੰ ਬਿਲਕੁਲ ਵੀ ਔਖੀ ਨਹੀਂ ਹੋਊਗੀ। ਹੁਣ ਅਗਰ ਤੁਸੀਂ ਗਲਾ ਬੁਣ ਰਹੇ ਹੋ, ਗੋਲ ਗਲਾ ਬੁਣ ਰਹੇ ਹੋ, ਆਪਾਂ ਇੱਦਾਂ ਕਟਾਈ ਪਾ ਲਈ, ਠੀਕ ਹੈ, ਇੱਦਾਂ ਦੂਜੇ ਪਾਸੇ ਵੀ ਇੱਦਾਂ ਹੀ ਆ ਗਿਆ, ਤਾਂ ਫਿਰ ਦੇਖੋ ਸਾਡੇ ਗਲੇ ਦੀ ਸ਼ੇਪ ਤਾਂ ਪਹਿਲਾਂ ਹੀ ਖਰਾਬ ਹੋ ਗਈ ਆ। ਦੇਖੋ ਫਿਰ ਜਦੋਂ ਤੁਸੀਂ ਕੁੰਡੇ ਚੁੱਕ ਕੇ ਬਣਾਉਣਾ ਤਾਂ ਤੁਹਾਡੇ ਗਲੇ ਦੀ ਸ਼ੇਪ ਉਨੀ ਵਧੀਆ ਨਹੀਂ ਬਣਨੀ ਜਿੰਨੀ ਅਗਰ ਸਾਡੀ ਇੱਥੋਂ ਕਟਾਈ ਬਿਲਕੁਲ ਹੀ ਗੋਲ ਆਈ ਹੋਵੇ, ਮੀਨਸ ਕਿ ਜਿਹੜੀ ਆ ਪੌੜੀਆਂ ਜਿਹੀਆਂ ਨਾ ਬਣੀਆਂ ਹੋਣ, ਇੱਦਾਂ ਸਾਡੀ ਕਟਾਈ ਬਿਲਕੁਲ ਸਿੱਧੀ ਆਈ ਹੋਵੇ। ਤਾਂ ਫਿਰ ਅੱਜ ਦੀ ਵੀਡੀਓ 'ਚ ਅਸੀਂ ਇਹੀ ਸਿੱਖਣ ਜਾ ਰਹੇ ਹਾਂ। ਤਾਂ ਫਿਰ ਅਗਰ ਤੁਹਾਡੀ ਕਟਾਈ ਇੱਦਾਂ ਦੀ ਹੈ ਤਾਂ ਇਹ ਵੀਡੀਓ ਤੁਹਾਡੇ ਲਈ ਯੂਜ਼ਫੁਲ ਹੈ, ਤਾਂ ਤੁਸੀਂ ਇਹਨੂੰ ਪੂਰਾ ਦੇਖੋ ਤਾਂ ਕਿ ਅੱਗੇ ਤੋਂ ਤੁਸੀਂ ਬਿਲਕੁਲ ਪਲੇਨ ਕਟਾਈ ਕਰ ਸਕੋ। ਅਸੀਂ ਇੰਨੇ ਹੀ ਕੁੰਡੇ ਕਟਾਵਾਂਗੇ, ਬਿਲਕੁਲ ਇੱਦਾਂ ਹੀ ਕਰਾਂਗੇ, ਤਾਂ ਪਰ ਕਰਾਂਗੇ ਕੁਝ ਅਲੱਗ ਤਰੀਕੇ ਨਾਲ। ਦੇਖੋ ਇਸ 'ਚ ਮੈਂ ਤੁਹਾਨੂੰ ਕਟਾਈ ਪਾ ਕੇ ਦੱਸੀ ਹੈ ਚਾਰ ਤਿੰਨ ਤਿੰਨ ਦੋ ਇੱਕ, ਠੀਕ ਹੈ। ਇੱਦਾਂ ਹੀ ਅਸੀਂ ਦੂਜੀ ਕਟਾਈ ਪਾ ਕੇ ਦੇਖਦੇ ਹਾਂ, ਦੂਜੇ ਤਰੀਕੇ ਨਾਲ ਅਸੀਂ ਇਹਦੀ ਕਟਾਈ ਕਿੱਦਾਂ ਪਾਵਾਂਗੇ। ਤਾਂ ਫਿਰ ਜਦੋਂ ਤੁਸੀਂ ਦੋਨੇ ਬੁਣ ਲਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਫਰਕ ਪਤਾ ਲੱਗ ਜਾਊਗਾ। ਇਸ 'ਚ ਕੀ ਕਰਨਾ ਸੀ, ਪਹਿਲੇ ਕੁੰਡੇ ਨੂੰ ਐ stitch ਕਰ ਲੈਣਾ ਇੱਦਾਂ, ਤੇ ਦੂਜੇ ਕੁੰਡੇ ਨੂੰ ਵੀ ਬਗੈਰ ਬੁਣੇ ਉਤਾਰ ਲੈਣਾ ਇਹਨੂੰ ਇੱਦਾਂ ਹੀ। ਇਸ ਤੋਂ ਬਾਅਦ ਅਸੀਂ ਪਹਿਲੇ ਕੁੰਡੇ ਨੂੰ ਇੱਦਾਂ ਹੀ ਇਹਦੇ ਉੱਪਰੋਂ ਇੱਦਾਂ ਹੀ ਉਤਾਰ ਦੇਣਾ, ਠੀਕ ਹੈ ਜੀ। ਸਾਡਾ ਇੱਕ ਕੁੰਡਾ ਕੱਟ ਗਿਆ। ਇਸ ਤੋਂ ਬਾਅਦ ਅਗਲੇ ਕੁੰਡੇ ਨੂੰ ਅਸੀਂ ਬੁਣਾਂਗੇ ਤੇ ਇਹਨੂੰ ਫਿਰ ਇਹਦੇ ਉੱਪਰੋਂ ਇੱਦਾਂ ਉਤਾਰ ਦਾਂਗੇ, ਦੂਜਾ ਕੁੰਡਾ ਕੱਟ ਗਿਆ। ਅਗਲੇ ਕੁੰਡੇ ਨੂੰ ਫਿਰ ਬੁਣਾਂਗੇ ਤੇ ਇਹਦੇ ਉੱਪਰੋਂ ਉਤਾਰ ਦਾਂਗੇ, ਸਾਡਾ ਤੀਜਾ ਕੁੰਡਾ ਕੱਟ ਗਿਆ।
ਠੀਕ ਹੈ। ਫਿਰ ਅਸੀਂ ਅਗਲੇ ਕੁੰਡੇ ਨੂੰ ਬੁਣਾਂਗੇ ਤੇ ਇਹਦੇ ਉੱਪਰੋਂ ਇੱਦਾਂ ਹੀ ਉਤਾਰ ਦਾਂਗੇ, ਸਾਡਾ ਚੌਥਾ ਕੁੰਡਾ ਕੱਟ ਗਿਆ। ਇਹ ਸਾਡੇ ਚਾਰ ਕੁੰਡੇ ਇੱਥੋਂ ਕੱਟ ਗਏ ਹੋਏ ਇੱਦਾਂ, ਠੀਕ। ਪਰ ਪਹਿਲੇ ਕੁੰਡੇ ਦੀ ਕਟਾਈ ਤਾਂ ਤੁਹਾਡੀ ਠੀਕ ਹੀ ਆ ਜਾਂਦੀ, ਪੌੜੀਆਂ ਤਾਂ ਸਾਡੀ ਅੱਗੋਂ ਹੀ ਬਣਨੀ ਹੈ ਨਾ, ਤਾਂ ਫਿਰ ਅੱਗੋਂ ਜ਼ਰਾ ਧਿਆਨ ਨਾਲ ਦੇਖਿਓ ਤੁਸੀਂ। ਇਸ ਤੋਂ ਬਾਅਦ ਅਸੀਂ ਇੱਦਾਂ ਹੀ ਕਰਦੇ ਹੋਏ ਦੂਜੇ ਪਾਸੇ ਆ ਜਾਂਦੇ ਹਾਂ। ਪੂਰੀ ਸਿਲਾਈ ਬੁਣ ਲੈਣੀ ਅਸੀਂ। ਬੁਣ ਕੇ ਹੁਣ ਅਸੀਂ ਦੂਜੇ ਪਾਸੇ ਵੀ ਮੋਢੇ ਦੀ ਕਟਾਈ ਇੱਦਾਂ ਹੀ ਪਾ ਕੇ ਦੇਖਦੇ ਹਾਂ। ਦੇਖੋ, ਪੂਰੀ ਸਿਲਾਈ ਪਾਉਂਦੇ ਹੋਏ ਅਸੀਂ ਐਂਡ ਤੇ ਆ ਗਏ। ਅਸੀਂ ਐਂਡ ਤੇ ਆ ਕੇ ਕੀ ਕਰਨਾ, ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਬਗੈਰ ਬੁਣੇ ਉਤਾਰ ਲੈਣਾ, ਕਿਉਂਕਿ ਇੱਥੇ ਵੀ ਅਸੀਂ ਕਟਾਈ ਪਾਣੀ ਹੈ। ਫਿਰ ਅਸੀਂ ਇਹਨੂੰ ਇੱਦਾਂ ਉਲਟਾ ਲੈਣਾ। ਉਲਟਾਉਣ ਤੋਂ ਬਾਅਦ ਅਸੀਂ ਕੀ ਕਰਾਂਗੇ, ਇਹ ਵਾਲੇ ਕੁੰਡੇ ਨੂੰ ਫਿਰ ਬਗੈਰ ਬੁਣੇ ਚੁੱਕਾਂਗੇ ਤੇ ਇਹਨੂੰ ਵੀ ਇੱਦਾਂ ਹੀ ਚੁੱਕਾਂਗੇ। ਚੁੱਕ ਕੇ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਇੱਦਾਂ ਹੀ ਉਤਾਰ ਦੇਵਾਂਗੇ। ਇੱਕ ਕੁੰਡਾ ਕੱਟ ਗਿਆ, ਇਸ ਤੋਂ ਬਾਅਦ ਦੂਜਾ ਕੁੰਡਾ ਬੁਣਿਆ, ਇਹਦੇ ਉੱਪਰੋਂ ਉਤਾਰਤਾ, ਦੂਜਾ ਕੁੰਡਾ ਕੱਟ ਗਿਆ। ਫਿਰ ਅਸੀਂ ਇਹਦੇ ਉੱਪਰੋਂ ਤੀਜਾ ਕੁੰਡਾ ਬੁਣਿਆ, ਇਹਦੇ ਉੱਪਰੋਂ ਉਤਾਰਤਾ, ਤਿੰਨ ਕੁੰਡੇ ਕੱਟ ਗਏ। ਫਿਰ ਅਸੀਂ ਇੱਕ ਕੁੰਡਾ ਬੁਣਿਆ, ਇਹਦੇ ਉੱਪਰੋਂ ਕਟਾਤਾ, ਸਾਡਾ ਚੌਥਾ ਕੁੰਡਾ ਕੱਟ ਗਿਆ। ਅਸੀਂ ਚਾਰ ਕੁੰਡੇ ਕਟਾ ਲਏ ਹੋਏ। ਹੁਣ ਅਸੀਂ ਕੀ ਕਰਨਾ ਹੈ, ਦੂਜੇ ਪਾਸੋਂ ਹੁਣ ਤਿੰਨ ਕੁੰਡੇ ਕਟਾਣੇ ਆ। ਇੱਦਾਂ ਹੀ ਬੁਣਦੇ ਹੋਏ ਅਸੀਂ ਲਾਸਟ ਤੱਕ ਆ ਜਾਣਾ, ਕਿਉਂਕਿ ਜਿਹੜੀ ਜ਼ਿਆਦਾ ਕਟਾਈ ਹੁੰਦੀ ਹੈ ਤੁਸੀਂ ਚਾਰ ਤਿੰਨ ਤੋਂ ਇੱਕ ਹੀ ਪਾਉਂਦੇ ਹੋ, ਤੇ ਮੈਂ ਤੁਹਾਨੂੰ ਉਹੀ ਵਾਲੀ ਕਟਾਈ ਪਾ ਕੇ ਦੱਸੂੰਗੀ। ਫਿਰ ਬੁਣਦੇ ਹੋਏ ਅਸੀਂ ਲਾਸਟ ਤੱਕ ਆ ਜਾਂਦੇ ਹਾਂ। ਕੋਸ਼ਿਸ਼ ਕਰੂੰਗੀ ਤੁਹਾਨੂੰ ਮੈਂ ਵੀਡੀਓ ਪੂਰੀ ਹੀ ਦੱਸਾਂ, ਬਿਲਕੁਲ ਇਹ ਚੋਂ ਕੱਟ ਕੁੱਟ ਨਾ ਕਰਾਂ, ਪੂਰੀ ਇੱਕੋ ਵਾਰ 'ਚ ਹੀ ਬਣਾ ਕੇ ਦੱਸ ਦਵਾਂ ਤਾਂ ਕਿ ਤੁਹਾਨੂੰ ਐਨ ਚੰਗੀ ਤਰ੍ਹਾਂ ਸਮਝ ਆ ਜਾਵੇ। ਆ ਦੇਖੋ, ਬੁਣਦੇ ਹੋਏ ਅਸੀਂ ਫੇਰ ਲਾਸਟ ਤੱਕ ਆ ਗਏ। ਲਾਸਟ 'ਚ ਆ ਕੇ ਅਸੀਂ ਆਹ ਵਾਲਾ ਕੁੰਡਾ ਬੁਣਿਆ, ਇਹਨੂੰ ਫੇਰ ਅਸੀਂ ਬਗੈਰ ਬੁਣਿਆ ਚੁੱਕ ਲੈਣਾ, ਧਿਆਨ ਰੱਖਣਾ। ਬਗੈਰ ਬੁਣਿਆ ਚੁੱਕਣ ਤੋਂ ਬਾਅਦ ਫੇਰ ਅਸੀਂ ਇੱਦਾਂ ਉਲਟਾ ਲਿਆ, ਉਲਟਾਇਆ। ਇਸ ਤੋਂ ਬਾਅਦ ਅਸੀਂ ਦੇਖੋ ਇਹ ਵਾਲਾ ਕੁੰਡਾ ਜਿਹੜਾ ਬਗੈਰ ਬੁਣਿਆ, ਇਹਨੂੰ ਫੇਰ ਅਸੀਂ ਇੱਦਾਂ ਹੀ ਸਿਲਾਈ ਤੇ ਪਾ ਲਵਾਂਗੇ ਤੇ ਅਗਲਾ ਕੁੰਡਾ ਇਹਨੂੰ ਵੀ ਇੱਦਾਂ ਹੀ ਚੁੱਕ ਲਵਾਂਗੇ। ਚੁੱਕ ਕੇ ਅਸੀਂ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਇੱਦਾਂ ਘਟਾ ਦਾਂਗੇ, ਸਾਡਾ ਇੱਕ ਕੁੰਡਾ ਘਟ ਗਿਆ, ਠੀਕ ਹੈ। ਇਸ ਤੋਂ ਬਾਅਦ ਅਸੀਂ ਅਗਲਾ ਕੁੰਡਾ ਬੁਣਾਂਗੇ, ਇਹਦੇ ਉੱਪਰ ਇੱਦਾਂ ਘਟਾ ਦਾਂਗੇ, ਸਾਡਾ ਦੂਜਾ ਕੁੰਡਾ ਘਟ ਗਿਆ। ਫਿਰ ਅਸੀਂ ਅਗਲੇ ਕੁੰਡੇ ਨੂੰ ਬੁਣਾਂਗੇ, ਇਹਦੇ ਉੱਪਰ ਇੱਦਾਂ ਘਟਾ ਦਾਂਗੇ, ਸਾਡਾ ਤੀਜਾ ਕੁੰਡਾ ਘਟ ਗਿਆ। ਅਸੀਂ ਚਾਰ ਤੋਂ ਬਾਅਦ ਆਪਣੇ ਤਿੰਨ ਕੁੰਡੇ ਘਟਾ ਲਏ ਹੋਏ। ਫਿਰ ਅਸੀਂ ਇੱਦਾਂ ਹੀ ਪੂਰਾ ਬੁਣਦਾ ਹੋਇਆ ਐਂਡ ਤੱਕ ਆ ਜਾਵਾਂਗੇ। ਆ ਦੇਖੋ, ਇਹਨੂੰ ਫਟਾਫਟ ਬੁਣ ਲੈਂਦੇ ਹਾਂ। ਮੇਰੀ ਕੋਸ਼ਿਸ਼ ਹੋਊਗੀ ਕਿ ਅੱਜ ਤੁਹਾਨੂੰ ਵੀਡੀਓ ਪੂਰੀ ਹੀ, ਕੋਈ ਵੀ ਵਿੱਚੋਂ ਕੱਟ ਨਾ ਕਰਾਂ, ਬਿਲਕੁਲ ਪੂਰੀ ਦੀ ਪੂਰੀ ਇੱਕ ਵਾਰ 'ਚ ਹੀ ਦੱਸ ਦਵਾਂ। ਆ ਦੇਖੋ, ਕਰਦੇ ਹੋਏ ਫਿਰ ਅਸੀਂ ਐਂਡ ਤੇ ਆ ਗਏ। ਜਦੋਂ ਅਸੀਂ ਐਂਡ ਤੇ ਆ ਜਾਵਾਂਗੇ, ਆ ਦੇਖੋ, ਫਿਰ ਅਸੀਂ ਕੀ ਕਰਾਂਗੇ, ਆ ਦੇਖੋ ਇਹ ਵਾਲੇ ਕੁੰਡੇ ਨੂੰ ਫਿਰ ਅਸੀਂ ਬਗੈਰ ਬੁਣੇ ਚੁੱਕ ਲੈਣਾ। ਬਗੈਰ ਬੁਣਿਆ ਚੁੱਕਿਆ, ਫਿਰ ਅਸੀਂ ਇੱਦਾਂ ਮੋੜ ਲਈ ਸਿਲਾਈ, ਸਿਲਾਈ ਮੋੜੀ ਤੇ ਇਸ ਤੋਂ ਬਾਅਦ ਅਸੀਂ ਇਹਨੂੰ ਆ ਦੇਖੋ ਜਿਹੜਾ ਬਗੈਰ ਬੁਣਿਆ ਚੁੱਕਿਆ ਸੀ ਇਹਨੂੰ ਵੀ ਇੱਧਰ ਉਤਾਰ ਲਿਆ ਤੇ ਆ ਜਿਹੜਾ ਸਾਡਾ ਕੁੰਡਾ ਇਹਨੂੰ ਵੀ ਅਸੀਂ ਇੱਦਾਂ ਹੀ, ਤੇ ਇਹ ਬਗੈਰ ਬੁਣੇ ਕੁੰਡੇ ਨੂੰ ਅਸੀਂ ਇੱਕ ਨੂੰ ਇਹਦੇ ਉੱਪਰ ਉਤਾਰਤਾ, ਇੱਧਰ ਅਸੀਂ ਪੁੱਠਾ ਬੁਣਨਾ, ਇੱਕ ਕੁੰਡਾ ਘਟ ਗਿਆ, ਦੂਜਾ ਫਿਰ ਇਹਦੇ ਉੱਪਰੋਂ ਉਤਾਰਤਾ, ਦੂਜਾ ਕੁੰਡਾ ਘਟ ਗਿਆ, ਫਿਰ ਇਹਦੇ ਉੱਪਰੋਂ ਉਤਾਰਤਾ, ਤੀਜਾ ਕੁੰਡਾ ਘਟ ਗਿਆ। ਇੱਕ ਵਾਰੀ ਬੁਣ ਕੇ ਅਸੀਂ ਇਹਨੂੰ ਇਹਦੇ ਉੱਪਰੋਂ ਉਤਾਰ ਰਹੇ। ਇੱਧਰ ਵੀ ਸਾਡੇ ਤਿੰਨ ਕੁੰਡੇ ਕੱਟ ਗਏ। ਹੁਣ ਅਸੀਂ ਫਿਰ ਆ ਜਾਂਦੇ ਹਾਂ ਲਾਸਟ ਤੇ, ਫਟਾਫਟ ਬੁਣਦੇ ਹੋਏ ਚਾਰ ਘਟਾ ਲਏ ਅਸੀਂ, ਤਿੰਨ ਘਟਾ ਲਏ। ਹੁਣ ਅਸੀਂ ਘਟਾਣੇ ਆ ਦੋ ਕੁੰਡੇ, ਜਿਹੜੇ ਹੁਣ ਅਗਲੇ ਦੋ ਕੁੰਡੇ ਕਟਾਵਾਂਗੇ ਇਹਨਾਂ ਨੂੰ ਵੀ ਅਸੀਂ ਆ ਦੇਖੋ ਇੱਦਾਂ ਆ ਗਏ, ਇਹ ਵਾਲਾ ਕੁੰਡਾ ਬੁਣਿਆ ਤੇ ਇਹਨੂੰ ਫਿਰ ਅਸੀਂ ਬਗੈਰ ਬੁਣੇ ਉਤਾਰ ਲਿਆ। ਬਸ ਇਹੀ ਧਿਆਨ ਰੱਖਣਾ ਤੁਸੀਂ। ਆ ਦੇਖੋ ਇੱਧਰ ਸਾਡੇ ਬਿਲਕੁਲ ਕੁੰਡੇ ਆ ਦੇਖੋ ਇੱਕੋ ਜਿਹੇ ਆ ਰਹੇ, ਕੋਈ ਇਸ 'ਚ ਪੌੜੀ ਜਿਹੀ ਨਹੀਂ ਬਣ ਰਹੀ ਸਾਡੇ। ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਲਿਆ, ਪਹਿਲੇ ਨੂੰ ਤੇ ਦੂਜੇ ਨੂੰ ਦੋਨਾਂ ਨੂੰ ਲਿਆ। ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰੋਂ ਇੱਦਾਂ ਉਤਾਰਤਾ, ਇੱਕ ਕੁੰਡਾ ਸਾਡਾ ਕੱਟ ਗਿਆ। ਦੂਜੇ ਨੂੰ ਬੁਣਿਆ ਤੇ ਇਹਦੇ ਉੱਪਰੋਂ ਇੱਦਾਂ ਉਤਾਰਤਾ ਤੇ ਸਾਡਾ ਦੂਜਾ ਕੁੰਡਾ ਕੱਟ ਗਿਆ। ਦੋ ਕੁੰਡੇ ਸਾਡੇ ਫਿਰ ਕੱਟ ਗਏ। ਫਿਰ ਇੱਦਾਂ ਹੀ ਬੁਣਦੇ ਹੋਏ ਅਸੀਂ ਲਾਸਟ ਤੱਕ ਆ ਜਾਣਾ। ਆ ਗਏ ਸੀ ਲਾਸਟ 'ਚ। ਇਹ ਆ ਦੇਖੋ ਅਸੀਂ ਇੱਥੇ ਫਿਰ ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਬਗੈਰ ਬੁਣੇ ਚੁੱਕ ਲੈਣਾ ਤੇ ਇਹ ਦੇਖੋ ਇੱਧਰ ਵੀ ਤੁਸੀਂ ਦੇਖ ਹੀ ਰਹੇ ਹੋਣੇ ਬਿਲਕੁਲ ਸਾਡੀ ਇਹ ਦੇਖੋ ਪਰਫੈਕਟ ਕਟਾਈ ਆ ਰਹੀ, ਕੋਈ ਸਾਡੇ ਇੱਥੇ ਉੱਬੜ ਖਾਬੜ ਕਟਾਈ ਨਹੀਂ ਆ ਰਹੀ। ਇੱਥੇ ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਲੈਣਾ ਤੇ ਇਹਨੂੰ ਲੈਣਾ, ਦੋਨਾਂ ਨੂੰ ਇੱਦਾਂ ਹੀ ਇੱਧਰ ਸਿਲਾਈ 'ਚ ਪਾ ਲੈਣਾ ਤੇ ਇਹਨੂੰ ਉੱਪਰੋਂ ਇਹਦੇ ਉਤਾਰ ਦੇਣਾ, ਸਾਡਾ ਇੱਕ ਕੁੰਡਾ ਕੱਟ ਜਾਣਾ ਦੇਖੋ। ਫਿਰ ਅਸੀਂ ਅਗਲੇ ਨੂੰ ਬੁਣ ਕੇ ਇਹਦੇ ਉੱਪਰੋਂ ਫਿਰ ਉਤਾਰ ਦੇਣਾ, ਉਤਾਰਤਾ। ਅਗਲੇ ਕੁੰਡੇ ਨੂੰ ਬੁਣਾਂਗੇ, ਇਹਨੂੰ ਇਹਦੇ ਉੱਪਰ ਕਟਾ ਦਾਂਗੇ ਤੇ ਸਾਡੇ ਦੋ ਕੁੰਡੇ ਕੱਟ ਗਏ। ਇਹ ਦੇਖੋ ਚਾਰ ਤਿੰਨ ਦੋ ਕੁੰਡੇ ਕੱਟ ਗਏ। ਹੁਣ ਅਸੀਂ ਇੱਕੋ ਹੀ ਸਿਰਫ ਕਟਾਣਾ ਹੈ, ਉਹ ਕਿੱਦਾਂ ਉਹ ਵੀ ਦੇਖ ਲੈਂਦੇ ਹਾਂ। ਫਿਰ ਅਸੀਂ ਬੁਣਦੇ ਹੋਏ ਆ ਜਾਂਦੇ ਹਾਂ ਲਾਸਟ ਤੱਕ। ਇੱਥੇ ਫਿਰ ਅਸੀਂ ਲਾਸਟ ਵਾਲੇ ਕੁੰਡੇ ਨੂੰ ਬਗੈਰ ਬੁਣੇ ਚੁੱਕ ਲੈਣਾ ਤੇ ਆ ਦੇਖੋ ਫਿਰ ਅਸੀਂ ਇਹ ਵਾਲਾ ਕੁੰਡਾ ਲੈਣਾ ਤੇ ਇਹ ਲੈਣਾ, ਇੱਦਾਂ ਹੀ ਦੋਨੇ ਲੈ ਕੇ ਇਹਦੇ ਉੱਪਰੋਂ ਇਹਨੂੰ ਉਤਾਰ ਦੇਣਾ। ਸਾਡਾ ਇੱਕ ਕੁੰਡਾ ਵੀ ਕੱਟ ਗਿਆ। ਬਸ ਇਸ ਤੋਂ ਬਾਅਦ ਅਸੀਂ ਸਿੰਪਲ ਆਪਣੀ ਬੁਣਾਈ ਕਰ ਲੈਣੀ ਹੈ। ਇੱਧਰਲੇ ਪਾਸੇ ਆ ਕੇ ਵੀ ਅਸੀਂ ਇੱਦਾਂ ਹੀ ਕਰਾਂਗੇ, ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਬਗੈਰ ਬੁਣੇ ਚੁੱਕ ਲਵਾਂਗੇ ਤੇ ਇਹਨੂੰ ਫੇਰ ਆ ਕੇ ਇੱਥੇ ਇੱਦਾਂ ਹੀ ਇਹਦੇ ਉੱਪਰੋਂ ਉਤਾਰ ਦੇਵਾਂਗੇ। ਇਹ ਇੱਦਾਂ ਨੂੰ ਲੈ ਕੇ ਇਹਦੇ ਉੱਪਰੋਂ ਉਤਾਰ ਦੇਣਾ ਤਾਂ ਸਾਡਾ ਇਹ ਵੀ ਕੁੰਡਾ ਕੱਟ ਗਿਆ। ਤੇ ਇੱਦਾਂ ਹੀ ਅਸੀਂ ਬੁਣਦੇ ਹੋਏ ਫੇਰ ਲਾਸਟ ਤੱਕ ਆ ਜਾਣਾ। ਬਸ ਇਹ ਸਾਡੇ ਜਿੰਨੇ ਵੀ ਤੁਸੀਂ ਕੁੰਡੇ ਕਟਾਣੇ ਸੀ ਕੱਟ ਗਏ ਹੋਏ। ਤੁਸੀਂ ਬਸ ਇੱਦਾਂ ਹੀ ਇਹਨਾਂ ਕੁੰਡਿਆਂ ਨੂੰ ਕਟਾਉਂਦੇ ਰਹਿਣਾ ਚਾਹੀਦਾ, ਚਾਹੇ ਤੁਸੀਂ ਚਾਰ ਤਿੰਨ ਦੋ ਇੱਕ ਦੀ ਕਾਟ ਪਾਣੀ ਹੈ, ਜਿੱਦਾਂ ਮਰਜ਼ੀ ਪਾਣੀ ਹੈ। ਅਗਰ ਇਹਦੇ ਉੱਪਰ ਤੁਸੀਂ ਗਲੇ ਦੀ ਕਾਟ ਪਾ ਰਹੇ ਹੋ ਫਿਰ ਇੱਕ ਹੀ ਕਟਾਉਂਦੇ ਜਾਣਾ। ਤੇ ਆਹ ਦੇਖੋ ਆ ਗਿਆ ਨਾ ਸਾਡਾ ਕਿੱਦਾਂ ਪਰਫੈਕਟ ਆ, ਦੇਖੋ ਬਿਲਕੁਲ ਇਹਦੇ ਨਾਲ ਇੱਦਾਂ ਕਾਟ ਪਰਫੈਕਟ ਸਾਡੀ ਪਊਗੀ। ਆ ਦੇਖੋ, ਛੋਟੀ ਜਿਹੀ ਟ੍ਰਿਕ ਦੇ ਨਾਲ ਹੀ ਦੇਖੋ ਇਹ ਸਾਡੀ ਕਾਟ ਕਿੱਦਾਂ ਪਈ ਸੀ ਤੇ ਇਹ ਦੇਖੋ ਇਹ ਸਾਡੀ ਕਿੰਨੀ ਸਫਾਈ ਨਾਲ ਇਹ ਕਾਟ ਸਾਡੀ ਪੈ ਗਈ ਆ। ਦੇਖੋ, ਇਸ 'ਚ ਸਾਨੂੰ ਕੋਈ ਵੀ ਸਾਡਾ ਦੇਖੋ ਉੱਪੜ ਖਾਪੜ ਕਾਟ ਨਹੀਂ ਪਈ, ਬਿਲਕੁਲ ਸਿੱਧੀ ਕਾਟ ਪਈ ਆ। ਦੇਖੋ ਦੇਖੋ ਦੋਨੇ ਸਾਈਡਾਂ ਦੇਖੋ। ਤਾਂ ਫਿਰ ਹੁਣ ਅਗਰ ਤੁਸੀਂ ਵੀ ਕੋਈ ਬਣਾ ਰਹੇ ਹੋ sweater, ਉਹਦੀ ਕਾਟ ਬਣਾਉਣਾ ਚਾਹੁੰਦੇ ਹੋ ਤਾਂ ਇੱਦਾਂ ਨਾ ਪਾਓ, ਇੱਦਾਂ ਪਾਓ, ਇਹਦੇ ਨਾਲ ਤੁਹਾਡੇ ਪ੍ਰੋਜੈਕਟ ਦੀ ਫਿਨਿਸ਼ਿੰਗ ਵਧੀਆ ਆਊਗੀ। ਕੁੰਡੇ ਤਾਂ ਘੱਟ ਹੀ ਜਾਣੇ, ਕੋਈ ਫਰਕ ਨਹੀਂ ਪੈਣਾ, ਪਰ ਇਹਦੇ ਨਾਲ ਕੀ ਹੁੰਦਾ, ਪ੍ਰੋਜੈਕਟ ਦੀ ਥੋੜ੍ਹੀ ਫਿਨਿਸ਼ਿੰਗ ਥੋੜ੍ਹੀ ਵਧੀਆ ਹੋ ਜਾਊਗੀ। ਜਦੋਂ ਤੁਸੀਂ ਹੁਣ ਇੱਥੋਂ ਮੋਢੇ ਦੇ ਜਾਂ ਤੁਸੀਂ ਗਲਾ ਬੁਣ ਰਹੇ ਹੋ ਤਾਂ ਤੁਸੀਂ ਇੱਥੋਂ ਬਿਲਕੁਲ ਇੱਕੋ ਜਿਹੇ ਇੱਦਾਂ ਕੁੰਡੇ ਤੁਹਾਡੇ ਚੁੱਕ ਹੋ ਜਾਣਗੇ। ਆ ਦੇਖੋ, ਜਦ ਕਿ ਅਸੀਂ ਇਸ 'ਚ ਕੁੰਡੇ ਚੁੱਕਣੇ ਹੋਣੇ ਤਾਂ ਸਾਨੂੰ ਥੋੜ੍ਹੀ ਮੁਸ਼ਕਿਲ ਆਏਗੀ। ਆ ਦੇਖੋ, ਕਿਉਂਕਿ ਪਹਿਲਾਂ ਅਸੀਂ ਇੱਦਾਂ ਨੀਚੋਂ ਸਾਨੂੰ ਨੀਚੋਂ ਹੀ ਜਾਣਾ ਪੈਣਾ ਇਹਦੇ। ਆ ਦੇਖੋ ਇੱਦਾਂ, ਤੇ ਇਸ 'ਚ ਆ ਦੇਖੋ ਅਸੀਂ ਇੱਕ ਹੀ ਲਾਈਨ ਤੋਂ ਕੁੰਡੇ ਚੁੱਕਦੇ ਚਲੇ ਜਾਵਾਂਗੇ ਇੱਦਾਂ। ਦੇਖੋ, ਬਸ ਇਹੀ ਫਰਕ ਹੈ ਦੋਨਾਂ ਕਾਟ ਦੇ ਵਿੱਚ। ਤੇ ਪਾਉਣ ਨੂੰ ਦੇਖੋ, ਪਾਉਣ ਦਾ ਤਰੀਕਾ ਵੀ ਕੋਈ ਖਾਸ ਫਰਕ ਨਹੀਂ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਪੈ ਜਾਂਦੀ ਹੈ। ਤਾਂ ਫਿਰ ਹੁਣ ਤੋਂ ਇੱਦਾਂ ਦੀ ਕਾਟ ਪਾਓ। ਤਾਂ ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ ਤੇ ਨਵੇਂ ਪ੍ਰੋਜੈਕਟ ਦੇ ਨਾਲ। ਅਗਰ ਤੁਹਾਨੂੰ ਇਹ ਵਾਲਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਪਲੀਜ਼ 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 ਕਮੈਂਟ ਕਰਕੇ ਦੱਸਿਓ ਵੀ ਕੌਣ ਇੱਦਾਂ ਕਾਟ ਪਾਉਂਦਾ ਤੇ ਕੌਣ ਇੱਦਾਂ ਪਾਉਂਦਾ। ਸ਼ਾਇਦ ਕਈ ਪਹਿਲਾਂ ਹੀ ਇੱਦਾਂ ਪਾਉਂਦੇ ਹੋਣ, ਹੋ ਸਕਦਾ, ਪਰ ਅਗਰ ਤੁਸੀਂ ਇੱਦਾਂ ਪਾ ਰਹੇ ਹੋ ਤਾਂ ਹੁਣ ਇੱਦਾਂ ਪਾਣੀ ਸ਼ੁਰੂ ਕਰ ਲਓ, ਕੋਈ ਫਰਕ ਨਹੀਂ ਹੈ, ਬਿਲਕੁਲ ਸੌਖਾ ਹੀ ਤਰੀਕਾ ਆ। ਦੇਖੋ, ਤਾਂ ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ ਤੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਆਪਣਾ ਧਿਆਨ ਰੱਖੋ ਜੀ। Okay, bye bye, take care.